ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਕਿ ਆਤਿਸ਼ੀ ਨੇ ਗੁਰੂ ਸਾਹਿਬ ਦਾ ਅਪਮਾਨ ਨਹੀਂ ਕੀਤਾ, ਇਹ ਏ ਆਈ ਮੋਡੀਫਾਈਡ ਹੈ। patiala ਦੇ ਵਿੱਚ ਵੀ ਪਹਿਲਾਂ ਵਰੁਣ ਐਸਐਸਪੀ ਦੀ ਏ ਆਈ ਮੋਡੀਫਾਈਡ ਕਰਤੀ। ਕੋਈ ਵੀ ਸਹੀ ਗੱਲ ਨੂੰ ਮੋਡੀਫਾਈ ਕਰ ਦਿਓ ਤੇ ਸਾਡੀ ਨਕਲੀ ਗੱਲ ਨੂੰ ਵੀ ਕੁਝ ਬਣਾ ਦਿਓ। ਕਹਿਣ ਦਾ ਭਾਵ ਇਹ ਬੜੀ ਮੰਦਭਾਗੀ ਗੱਲ ਹੈ, ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਦਬਾ ਨਹੀਂ ਸਕਦੇ। ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਕਿ ਆਤਿਸ਼ੀ ਨੇ ਗੁਰੂ ਸਾਹਿਬ ਦਾ ਅਪਮਾਨ ਨਹੀਂ ਕੀਤਾ, ਇਹ ਏ ਆਈ ਮੋਡੀਫਾਈਡ ਹੈ। patiala ਦੇ ਵਿੱਚ ਵੀ ਪਹਿਲਾਂ ਵਰੁਣ ਐਸਐਸਪੀ ਦੀ ਏ ਆਈ ਮੋਡੀਫਾਈਡ ਕਰਤੀ। ਕੋਈ ਵੀ ਸਹੀ ਗੱਲ ਨੂੰ ਮੋਡੀਫਾਈ ਕਰ ਦਿਓ ਤੇ ਸਾਡੀ ਨਕਲੀ ਗੱਲ ਨੂੰ ਵੀ ਕੁਝ ਬਣਾ ਦਿਓ। ਕਹਿਣ ਦਾ ਭਾਵ ਇਹ ਬੜੀ ਮੰਦਭਾਗੀ ਗੱਲ ਹੈ, ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਦਬਾ ਨਹੀਂ ਸਕਦੇ। ਕਦੇ ਪੱਤਰਕਾਰਾਂ ਤੇ ਮੁਕੱਦਮਾ ਦਰਜ, ਕਦੇ ਪੋਲੀਟੀਸ਼ੀਅਨਾਂ ਤੇ, ਪ੍ਰਗਟ ਸਿੰਘ ਤੇ, ਸੁਖਪਾਲ ਖਹਿਰਾ ਤੇ। ਮੇਰੇ ਕਹਿਣ ਦਾ ਮਤਲਬ ਕੋਈ ਗੱਲ ਬਣਦੀ ਨਹੀਂ ਹੈ। ਲੋਕਾਂ ਨੂੰ ਪਤਾ ਹੈ ਕਿ ਆਤਿਸ਼ੀ ਨੇ ਅਪਮਾਨਜਨਕ ਸ਼ਬਦ ਸਾਡੇ ਗੁਰੂਆਂ ਬਾਰੇ ਕਹੇ ਹੈ, ਸੋ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ, ਬਜਾਏ ਇਸ ਗੱਲ ਦੇ ਕਿ ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ। ਸੋ ਇਹ ਗੱਲ ਚੰਗੀ ਨਹੀਂ ਹੈ ਔਰ ਖਾਸ ਕਰਕੇ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਹੱਥ ਠੋਕੂ ਬਣ ਗਈ ਕੇ ਰਹਿ ਗਈ ਹੈ ਝਾੜੂ ਸਰਕਾਰ ਦਾ। ਪਰਚਾ ਦੇ ਦਿਓ ਜੀ, ਆਦੇਸ਼ ਆ ਗਿਆ ਕਿ ਲੋਕਾਂ ਨੂੰ ਗੁੰਮਰਾਹ ਕਰੋ। ਅੱਜ ਇੱਕ ਹਾਸੋਹੀਣੀ ਗੱਲ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਹੈ ਉਹ ਧਰਨਾ ਲਾ ਰਹੇ, ਇਸ ਗੱਲ ਦਾ ਘਿਰਾਓ ਕਰ ਰਹੇ ਆ ਵੀ ਇਹ ਗਲਤ ਕਹਿ ਰਹੇ। ਫਿੱਟੇ ਮੂੰਹ ਤੁਹਾਡਾ। ਜਿਹੜੀ ਗੱਲ ਵਿਧਾਨ ਸਭਾ 'ਚ ਹੋਈ ਹੈ delhi 'ਚ, ਯਾਰ ਇੰਨੇ ਪੰਜਾਬ ਦੇ ਲੋਕ ਕਮਲੇ ਨਹੀਂ ਗੇ ਜਿੰਨੇ ਤੁਸੀਂ ਕਹਿੰਦੇ ਹੋ ਵੀ ਕਮਲੇ ਆ ਅਸੀਂ। ਇਹ ਪੰਜਾਬ ਦੇ ਲੋਕ ਬੜੇ ਸਿਆਣੇ ਐ, ਇਹ ਹਰ ਚੀਜ਼ ਸਮਝਦੇ ਐ। ਬੇਸ਼ੱਕ ਤੁਸੀਂ ਜੋ ਮਰਜ਼ੀ ਕਰੀ ਜਾਓ, ਆਤਿਸ਼ੀ ਨੂੰ ਗੁਰਦੁਆਰਾ ਹਰਿਮੰਦਰ ਸਾਹਿਬ ਜਾ ਕੇ ਔਰ ਤਮਾਮ ਸਾਡੇ ਗੁਰੂ ਧਾਮਾਂ ਤੇ ਜਾ ਕੇ ਨਤਮਸਤਕ ਹੋ ਕੇ ਸੇਵਾ ਜੋੜਿਆਂ ਦੀ ਝਾੜ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਉਲਟਾ ਇਹ ਕਵੇ ਕਿ ਮੈਂ ਤਾਂ ਕਿਹਾ ਹੀ ਨਹੀਂਗਾ, ਇਹ ਤਾਂ ਬਹੁਤ ਮਾੜੀ ਗੱਲ ਹੈ।
ਨਹੀਂ, ਦੇਖੋ, ਡੈਮੋਕ੍ਰੇਸੀ, ਪ੍ਰਜਾਤੰਤਰ ਚ, ਸਾਡੇ ਮੁਲਕ ਚ ਡੈਮੋਕ੍ਰੇਸੀ ਆ। ਡੈਮੋਕ੍ਰੇਸੀ ਚ ਕੋਈ ਗੱਲ ਕਹਿਣ ਦਾ ਸਭ ਨੂੰ ਅਧਿਕਾਰ ਹੁੰਦਾ। ਉਹਦੇ ਤੇ ਜੇ ਪੁਲਿਸ ਦੇ ਐਫ ਆਈ ਆਰ ਹੋਣ ਲੱਗਣਗੇ, ਇਹ ਮੇਰਾ ਖਿਆਲ ਪ੍ਰਜਾਤੰਤਰ ਲਈ, ਔਰ ਜਿਹੜੇ ਲੋਕ delhi 'ਚ ਜਦੋਂ ਕੋਈ ਕੇਸ ਹੁੰਦਾ ਸੀ ਬੀਜੇਪੀ ਦੇ ਖਿਲਾਫ ਇੰਨਾ ਬੋਲਦੇ ਸੀ, ਉਹ ਅੱਜ ਉਹ ਸਾਰੇ ਸਿਧਾਂਤਾਂ ਨੂੰ ਤੋੜ ਰਹੇ ਆ। ਮੇਰਾ ਖਿਆਲ ਹੈ ਅੱਛੀ ਪਰਿਪਾਟੀ ਨਹੀਂ ਪਾ ਰਹੇ ਝਾੜੂ ਵਾਲੇ। ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਬਈ ਪ੍ਰਜਾਤੰਤਰ ਜਿਉਂਦਾ ਰਹਿਣ ਦਿਓ। ਜੇ ਕੋਈ ਲੋਕ ਆਪਣੀ ਗੱਲ ਕਹਿੰਦੇ ਆ, ਡੈਮੋਕ੍ਰੇਸੀ ਆ, ਸਹੀ ਕਹਿਣਗੇ ਲੋਕ ਮੰਨ ਜਾਣਗੇ, ਝੂਠ ਕਹਿਣਗੇ ਲੋਕ ਨਹੀਂ ਮੰਨਣਗੇ। ਪਰ ਐਫ ਆਈ ਆਰ ਕਰਨਾ, ਪਹਿਲਾਂ ਇਹਨਾਂ ਨੇ ਪੱਤਰਕਾਰਾਂ ਤੇ ਐਫ ਆਈ ਆਰ ਕੀਤੀ, ਆਰ ਟੀ ਆਈ ਤੇ ਕੀਤੀ, ਇਹ ਕੋਈ ਚੰਗੀਆਂ ਪਰੰਪਰਾਵਾਂ ਨਹੀਂ ਹੈ।
कांग्रेस में सीएम फेस को लेकर भी काफी चर्चा था। सुखजिंदर सिंह रंधावा ने भी साफ किया कि हम अभी सीएम फेस को लेकर नहीं कर रहे, लेकिन उनका ये बयान नवजोत सिंह सिद्धू के ट्वीट के बाद आया, तो कैसे देखें इस पूरी हलचल को लेकर नवजोत सिंह सिद्धू?
ਦੇਖੋ, ਇਹ ਤਾਂ ਬੀਜੇਪੀ ਔਰ ਆਮ ਪਾਰਟੀ ਇਹ ਅਨਨੈਸੈਸਰੀ ਜਿਹੜਾ ਮੁੱਦੇ ਮੁੱਦਾ ਨਹੀਂ ਹੈਗਾ। ਅਜੇ ਇੱਕ ਸਾਲ ਇਲੈਕਸ਼ਨ ਨੂੰ ਪਿਆ, ਇਲੈਕਸ਼ਨ ਹੋਊਗਾ, ਕਾਂਗਰਸ ਦਾ ਅੱਛਾ ਮਾਹੌਲ ਹੈ, ਅਸੀਂ ਸਰਕਾਰ ਬਣਾਵਾਂਗੇ, ਸਾਡੇ ਐਮਐਲਏ ਹਾਈ ਕਮਾਂਡ ਬੈਠ ਕੇ ਸੀਐਮ ਦਾ ਫੈਸਲਾ ਕਰਨਗੇ। ਸਾਲ ਸਵਾ ਸਾਲ ਪਹਿਲਾਂ ਕੋਈ ਇਹ ਜਾਣਬੁੱਝ ਕੇ ਬੀਜੇਪੀ ਔਰ ਆਮ ਪਾਰਟੀ ਦੀ ਨੀਤੀ ਹੈ ਕਿ ਕਾਂਗਰਸੀਆਂ ਨੂੰ ਆਪਸ ਵਿੱਚ ਲੜਾਓ, ਔਰ ਅਸੀਂ ਸਾਰੇ ਯੂਨਾਈਟਿਡ ਹੈਗੇ ਆ, ਕੋਈ ਕਿਸੇ ਦਾ ਸੀਐਮ ਫੇਸ ਤੇ ਝਗੜਾ
ਸਰ, ਰਾਜਾ ਵੜਿੰਗ ਜੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਸੱਤਰ ਪ੍ਰਤੀਸ਼ਤ ਨਵੇਂ ਚਿਹਰਿਆਂ ਨੂੰ ਜਿਹੜਾ ਹੈਗਾ ਦੇਵਾਂਗੇ ਟਿਕਟ। ਸਰ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ। ਨਹੀਂ, ਦੇਖੋ, ਉਹ ਉਹ ਪ੍ਰਧਾਨ ਜੀ ਦਾ ਬਿਆਨ ਆ, ਉਹ ਤੁਸੀਂ ਉਹਨਾਂ ਤੋਂ ਪੁੱਛੋ, ਕਿਉਂਕਿ ਮੈਂ ਮੇਰੇ ਕੋਲ ਉਹ ਅਥਾਰਟੀ ਨਹੀਂ ਆ ਕਿ ਮੈਂ ਆਪਣੇ ਪ੍ਰਧਾਨ ਤੇ, ਸੂਬਾ ਪ੍ਰਧਾਨ ਤੇ ਜਾਂ ਆਲ india ਪ੍ਰਧਾਨ ਤੇ ਕੋਈ ਕਮੈਂਟ ਕਰ।
ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਉਹ ਵੀ ਤੰਜ ਕਰਦੇ ਹੋਏ ਨਜ਼ਰ ਆ ਰਹੇ ਨੇ ਕਾਫੀ ਜ਼ਿਆਦਾ ਸ਼ਾਇਰਾਨਾ ਅੰਦਾਜ਼ ਦੇ ਵਿੱਚ।
ਕੋਈ ਮੈਂ ਤਾਂ ਉਹਨਾਂ ਦਾ ਕੁਝ ਦੇਖਿਆ ਨਹੀਂ ਆ, ਤੇ ਇਸ ਕਰਕੇ ਮੇਰੇ ਲਈ ਕਮੈਂਟ ਦੇਣਾ ਤਾਂ ਬਹੁਤ ਮੁਸ਼ਕਿਲ ਹੈ। ਤੁਸੀਂ ਕਮੈਂਟ ਦਿਖਾ ਦਿੰਦੇ ਤਾਂ ਮੈਂ ਕੁਝ ਕਹਿ।
ਸਰ, ਅੱਜ ਦੀ ਕੀ ਰਹੇਗੀ
ਅੱਜ ਦੀ ਅੱਜ ਦੀ ਰੈਲੀ ਬਾਰੇ?
ਤੁਸੀਂ ਅੱਜ ਮਨਰੇਗਾ ਤੇ ਗੱਲ ਕਰੋ ਭਾਈ। ਦੇਖੋ, ਮਨਰੇਗਾ ਦਾ ਕੀ ਆ, ਔਰ ਮੈਂ ਤਾਂ ਉਹ ਖੁਸ਼ਕਿਸਮਤ ਆਦਮੀ ਆ ਜਿਹਨੇ ਇਹਨੂੰ ਬਣਾਉਣ 'ਚ ਯੋਗਦਾਨ ਪਾਇਆ ਸੀ। ਉਦੋਂ ਮੈਂ ਜੁਆਇੰਟ ਸੈਕਟਰੀ ਹੁੰਦਾ ਸੀ ਰੂਰਲ ਡਿਵੈਲਪਮੈਂਟ ਭਾਰਤ ਸਰਕਾਰ ਦੋ ਹਜ਼ਾਰ ਚਾਰ ਪੰਜ। ਅਸੀਂ ਇਹਨੂੰ ਬਣਾਇਆ ਸੀ। ਇਹਦੇ 'ਚ ਮੁੱਖ ਸੋਚ ਇਹ ਸੀ ਕਿ ਗਰੀਬਾਂ ਨੂੰ ਅਧਿਕਾਰ ਦਿੱਤਾ ਜਾਵੇ ਕਿ ਜੇ ਉਹ ਕੰਮ ਮੰਗਣ ਤੇ ਦਿੱਤਾ ਜਾਵੇ। ਸੌ ਦਿਨ ਦਾ ਅਧਿਕਾਰ ਦਿੱਤਾ ਸੀ। ਦੂਸਰੀ ਗੱਲ ਕੀਤੀ ਸੀ ਕਿ ਭਾਰਤ ਸਰਕਾਰ ਜਿੰਨਾ ਮਰਜ਼ੀ ਖਰਚਾ ਹੋਵੇ ਸੌ ਪਰਸੈਂਟ ਦਊਗੀ। ਤੀਸਰਾ ਇਹ ਕੀਤਾ ਸੀ ਕਿ ਪੰਚਾਇਤ ਆਪਣੇ ਲੋਕਲ ਲੈਵਲ ਤੇ ਫੈਸਲਾ ਲੈ ਲੇ ਕਿਹੜਾ ਕੰਮ ਕਰਾਉਣਾ। ਇਹ ਮੇਨ ਤਿੰਨ ਚਾਰ ਗੱਲਾਂ ਸੀ, ਉਹ ਸਾਰੀਆਂ ਮੋਦੀ ਸਾਹਿਬ ਨੇ ਉਡਾਤੀਆਂ। ਸੌ ਪਰਸੈਂਟ ਜਿਹੜਾ ਲੇਬਰ ਦਾ ਪੈਸਾ ਦੇਣਾ ਉਹ ਸੱਠ ਚਾਲੀ ਕਰਤਾ। ਹੁਣ ਜਿਹੜੇ ਸੂਬੇ ਕੋਲ ਚਾਲੀ ਪਰਸੈਂਟ ਨਹੀਂ ਹੋਊਗਾ, ਉਹ ਕੰਮ ਨਹੀਂ ਸ਼ੁਰੂ ਕਰੂਗਾ, ਕਿਉਂਕਿ ਪਹਿਲਾਂ ਤਾਂ ਸਾਰੇ ਸਟਾਰਟ ਕਰ ਲੈਂਦੇ ਸੀ। ਪੰਚਾਇਤਾਂ ਦਾ ਅਧਿਕਾਰ ਖੋ ਕੇ ਕਹਿੰਦੇ ਨਹੀਂ, ਸੈਂਟਰ ਅਪਰੂਵ ਕਰੂਗਾ ਕਿਹੜਾ ਕੰਮ ਕਿੱਥੇ ਕਰਾਉਣਾ, ਤੇ ਉਹਨਾਂ ਨੇ ਤਾਂ ਉਹਦਾ ਸਾਰਾ ਮਨਰੇਗਾ ਦਾ ਸਾਰਾ ਢਾਂਚਾ ਹੀ ਤੋੜਤਾ। ਔਰ ਇਸ ਕਰਕੇ ਕਿਉਂਕਿ ਕਾਂਗਰਸ ਨੇ ਬਣਾਇਆ ਸੀ, ਅਸੀਂ ਸਾਰੇ ਹਿੰਦੁਸਤਾਨ 'ਤੇ ਪ੍ਰੋਗਰਾਮ ਚੱਲਿਆ, ਇਕੱਲਾ ਇਹ ਰਾਜਪੁਰੇ ਨਹੀਂ ਆ। ਅਸੀਂ ਮੋਦੀ ਸਾਹਿਬ ਦੇ ਉਵੇਂ ਹੀ ਗੋਡੇ ਲਵਾਉਣੇ ਆ ਜਿਵੇਂ ਕਿਸਾਨਾਂ ਨੇ ਲਵਾਏ ਸੀ। ਇਹ ਕਾਨੂੰਨ ਵਾਪਸ ਕਰਾਵਾਂਗੇ।
ਠੀਕ ਹੈ, thank you.